Jalandhar police commissioner ਦੀ ਅਗਵਾਈ ਹੇਠ Jalandhar police ਨੇ ਵੱਡੇ ਪੱਧਰ ਤੇ ਸਾਈਬਰ ਧੋਖਾਧੜੀ ਵਿੱਚ ਸ਼ਾਮਲ ਤਿੰਨ ਵਿਅਕਤੀਆਂ ਕੋਲੋਂ 24 ਲੱਖ ਰੁਪਏ ਦੀ ਨਕਦੀ, 14 ਮੋਬਾਈਲ ਫੋਨ, ਇੱਕ ਲੈਪਟਾਪ, 19 ਬੈਂਕ ਪਾਸਬੁੱਕ ਅਤੇ 43 ਏਟੀਐਮ ਕਾਰਡ ਸਮੇਤ ਕੀਤਾ ਗ੍ਰਿਫਤਾਰ। ਸੀਪੀ Jalandhar ਪੁਲਿਸ ਨੇ ਦੱਸਿਆ ਕਿ ਨਵੀਂ ਬਾਰਾਦਰੀ ਦੀ ਇੱਕ ਟੀਮ ਨੇ Jalandhar ਦੇ ਹੋਟਲ 'ਚ ਸਾਈਬਰ ਧੋਖਾਧੜੀ ਗਿਰੋਹ ਦੀ ਮੌਜੂਦਗੀ ਬਾਰੇ ਸੂਚਨਾ ਮਿਲੀ ਸੀ। ਤੇਜ਼ੀ ਨਾਲ ਕਾਰਵਾਈ ਕਰਦਿਆਂ ਪੁਲਿਸ ਨੇ ਮੌਕੇ ਤੇ ਛਾਪਾ ਮਾਰਿਆ ਤੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤਲਾਸ਼ੀ ਦੌਰਾਨ ਪੁਲਿਸ ਨੇ ਮੁਲਜ਼ਮਾਂ ਕੋਲੋਂ 24 ਲੱਖ ਰੁਪਏ, 14 ਮੋਬਾਈਲ ਫੋਨ, ਇੱਕ ਲੈਪਟਾਪ, ਵੱਖ-ਵੱਖ ਨਾਵਾਂ ਤੇ 19 ਬੈਂਕ ਪਾਸਬੁੱਕ ਅਤੇ ਧੋਖਾਧੜੀ ਦੇ 43 ਏਟੀਐਮ ਕਾਰਡ ਜ਼ਬਤ ਕੀਤੇ ਹਨ। ਮੁਲਜ਼ਮਾਂ ਦੀ ਪਹਿਚਾਣ ਵਰੁਣ ਆਂਚਲ ਪੁੱਤਰ ਤਰਲੋਕ ਚੰਦ ਵਾਸੀ ਸ਼ਹੀਦ ਬਾਬੂ ਲਾਭ ਸਿੰਘ ਨਗਰ Jalandhar, ਅਨਿਲ ਪੁੱਤਰ ਬ੍ਰਿਜ ਮੋਹਨ ਵਾਸੀ ਮਧੂਬਨ ਕਲੋਨੀ Jalandhar, ਰਿੰਪਲ ਪੁੱਤਰ ਵੱਲਭ ਭਾਈ ਵਾਸੀ ਮੋਰਬੀ ਰੋਡ ਰਾਜਕੋਟ Jalandhar ਵਜੋਂ ਹੋਈ ਹੈ। ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸਾਈਬਰ ਧੋਖਾਧੜੀ ਨੈਟਵਰਕ ਦੇ ਅੱਗੇ ਅਤੇ ਪਿੱਛੇ ਦੇ ਸਬੰਧਾਂ ਦਾ ਪਤਾ ਲਗਾਉਣ ਲਈ ਪੁਲਿਸ ਜਾਂਚ ਕਰ ਰਹੀ ਹੈ। Bureau report, Jalandhar Breeze TV.
ਕੱਲ੍ਹ ਮਿਤੀ 11/4/2025 ਨੂੰ ਮੁੱਖ ਅਫਸਰ ਥਾਣਾ ਬਾਰਾਂਦਰੀ ਇੰਸਪੈਕਟਰ ਕਮਲਜੀਤ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਨੂੰ ਇੱਕ ਗੁਪਤ ਸੂਚਨਾ ਮਿਲੀ ਸੀਗੀ ਕਿ ਇਹ ਤਿੰਨ ਵਿਅਕਤੀ ਹੈਗੇ ਨੇ, ਜਿਨ੍ਹਾਂ ਦੇ ਵਿੱਚ ਇੱਕ ਵਰੁਣ ਅੰਚਲ ਹੈਗਾ ਔਰ ਦੂਸਰਾ ਜਿਹੜਾ ਅਨਿਲ ਕੁਮਾਰ ਹੈਗਾ, ਜਿਹੜੇ ਕਿ Jalandhar ਦੇ ਰਹਿਣ ਵਾਲੇ ਨੇ, ਔਰ ਇੱਕ ਤੀਸਰਾ ਵਿਅਕਤੀ ਇਹਨਾਂ ਦੇ ਨਾਲ ਹੈਗਾ ਵਾ ਦਾਦੂ ਗਾਰਾ ਰਿੰਪਲ, ਜਿਹੜਾ ਕਿ ਬੇਸਿਕਲੀ ਰਾਜਕੋਟ ਗੁਜਰਾਤ ਦੇ ਰਹਿਣ ਵਾਲਾ ਹੈਗਾ। ਇਹ ਜਿਹੜੇ ਹੈਗੇ ਨੇ ਇੱਥੇ Jalandhar ਸ਼ਹਿਰ ਦੇ ਵਿੱਚ ਇੱਕ ਠੱਗੀ ਦਾ ਰੈਕਟ ਜਿਹੜਾ ਹੈ ਉਹ ਚਲਾ ਰਹੇ ਹੈਗੇ ਨੇ। ਜੋ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ ਕਿ ਇਹ ਭੋਲੇ ਭਾਲੇ ਲੋਕਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਬੈਂਕ ਅਕਾਊਂਟ ਖੁਲਵਾਉਂਦੇ ਸੀਗੇ ਤੇ ਠੱਗੀ ਮਾਰਨ ਦੀ ਨੀਅਤ ਦੇ ਨਾਲ ਉਹਨਾਂ ਬੈਂਕ ਅਕਾਊਂਟਸ ਦੇ ਵਿੱਚ ਤੇ ਵਿਦੇਸ਼ੋਂ ਜਿਹੜਾ ਹੈਗੇ ਆ ਉਹ ਇਹ ਆਨਲਾਈਨ ਜਿਹੜੀ ਹੈਗੀ ਆ ਉਹ ਟ੍ਰਾਂਜੈਕਸ਼ਨ ਕਰਦੇ ਸੀਗੇ ਤੇ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਸੀਗੇ। ਤੋ ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਆ ਮੁੱਖ ਅਫਸਰ ਥਾਣਾ ਵੱਲੋਂ FIR number 58 ਮਿਤੀ ਕੱਲ੍ਹ ਜਿਹੜੀ ਹੈਗੀ ਆ 11/4/23 ਨੂੰ ਦਰਜ ਕੀਤੀ ਗਈ ਸੀ ਰਾਮਾ ਬਾਰਾਦਰੀ ਥਾਣੇ ਦੇ ਵਿੱਚ। ਤੋ ਇਹ ਜਿਹੜੇ ਬੇਸਿਕਲੀ ਤਿੰਨੋਂ ਹੀ ਮੁਲਜ਼ਮ ਸੀਗੇ, ਇਹ M1 hotel ਜਿਹੜਾ ਹੈਗਾ ਵਾ ਸਾਡੇ Jalandhar ਸ਼ਹਿਰ ਦੇ ਵਿੱਚ, ਉੱਥੇ ਇਹ ਬੈਠ ਕੇ ਇੱਕ ਕਮਰੇ ਦੇ ਵਿੱਚ ਇਹ ਸਾਰਾ ਕੁਛ ਇਹ ਕਰਦੇ ਸੀਗੇ ਔਰ ਉਸ ਕਮਰੇ ਵਿੱਚ ਜਦੋਂ ਰੇਡ ਕੀਤਾ ਗਿਆ ਤਾਂ ਇਹਨਾਂ ਤਿੰਨਾਂ ਨੂੰ ਮੁੱਖ ਅਫਸਰ ਥਾਣਾ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਤੋ ਦੌਰਾਨੇ ਸਰਚ ਜਿਹੜੀ ਹੈਗੀ ਆ ਇਹਨਾਂ ਦੇ ਪਾਸੋਂ ਕੁੱਲ 24 ਲੱਖ ਰੁਪਏ ਦੀ ਜਿਹੜੀ ਭਾਰਤੀ ਕਰੰਸੀ ਹੈਗੀ ਸੀ ਉਹ ਬਰਾਮਦ ਹੋਈ ਸੀਗੀ। ਉਸ ਤੋਂ ਇਲਾਵਾ ਵੱਖ-ਵੱਖ ਕੰਪਨੀਆਂ ਦੇ ਜਿਹੜੇ ਹੈਗੇ ਨੇ 14 ਮੋਬਾਈਲ ਫੋਨ ਬਰਾਮਦ ਹੋਏ ਹੈਗੇ ਨੇ, ਇੱਕ ਲੈਪਟਾਪ ਜਿਹੜਾ ਹੈਗਾ ਮਾਰਕਾ HP ਬਰਾਮਦ ਹੋਇਆ ਹੈਗਾ ਔਰ ਵੱਖ-ਵੱਖ ਬੈਂਕਾਂ ਦੀਆਂ ਜਿਹੜੀਆਂ ਲੋਕਾਂ ਦੇ ਖੁਲਵਾਏ ਹੋਏ ਖਾਤੇ ਸੀਗੇ ਉਹਨਾਂ ਦੀਆਂ ਜਿਹੜੇ ਬੈਂਕ ਦੀਆਂ ਕਾਪੀਆਂ ਹੈਗੀਆਂ ਨੇ ਉਹ ਬਰਾਮਦ ਹੋਈਆਂ ਨੇ ਔਰ ਕਰੀਬ 43 ਦੇ ਕਰੀਬ ਜਿਹੜੇ ਹੈਗੇ ਨੇ ਇਹਨਾਂ ਕੋਲੋਂ ATM ਜਿਹੜੇ ਹੈਗੇ ਨੇ ਉਹ ਬਰਾਮਦ ਹੋ ਗਏ ਨੇ। ਤੋ ਇਹਨਾਂ ਨੂੰ ਜਿਹੜਾ ਹੈ ਕੱਲ੍ਹ ਇਸ ਮੁਕੱਦਮੇ ਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ। ਅੱਜ ਅਸੀਂ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ ਹੈਗਾ 3 ਦਿਨ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਹੈਗਾ, ਜਿਨ੍ਹਾਂ ਤੋਂ ਅਸੀਂ ਅੱਗੇ ਪੁੱਛਗਿੱਛ ਜਿਹੜੀ ਹੈਗੀ ਹੈ ਕਰਾਂਗੇ ਕਿ ਇਹਨਾਂ ਨੇ ਹੋਰ ਕਿੰਨੇ ਕੁ ਲੋਕਾਂ ਨੂੰ ਠੱਗੀ ਮਾਰੀ ਹੈ।